ਪੰਜਾਬ ਦੇ ਵਿੱਚ ਠੇਕੇ ਮੁਲਾਜ਼ਮ ਤੇ ਜਿਹੜੇ ਕਰਮਚਾਰੀ ਆ ਆਊਟਸੋਰਸ ਕੰਪਨੀਆਂ ਵੱਲੋਂ ਰੱਖੇ ਗਏ ਹੈ, ਉਹਨਾਂ ਦਾ ਸ਼ੋਸ਼ਣ ਲਗਾਤਾਰ ਹੋ ਰਿਹਾ ਔਰ ਲਗਾਤਾਰ ਆਪਣੀ ਮੰਗਾਂ ਲੈ ਕੇ ਉਹਨਾਂ ਦਾ ਵਿਰੋਧ ਪੰਜਾਬ 'ਚ ਚੱਲ ਰਿਹਾ। ਭਾਵੇਂ ਕਿਸੇ ਮਹਿਕਮੇ ਕੇ, ਪਾਵਰਕਾਮ ਦੇ ਹੈ, ਫਰਦ ਕੇਂਦਰ ਦੇ ਹੈ, ਵਾਟਰ ਸਪਲਾਈ ਵਾਲੇ ਹੈ ਔਰ ਜਿਹੜੇ ਸਿਹਤ ਵਿਭਾਗ ਦੇ ਵਿੱਚ ਵੀ ਮੁਲਾਜ਼ਮ ਹੈ, ਉਹਨਾਂ ਦਾ ਸ਼ੋਸ਼ਣ ਹੋ ਰਿਹਾ ਕੰਪਨੀਆਂ ਵੱਲੋਂ। ਇਹ ਕੰਪਨੀਆਂ ਪਹਿਲਾਂ ਈਸਟ ਇੰਡੀਆ ਕੰਪਨੀ ਇੱਕ ਆਈ ਸੀ, ਹੁਣ ਹਜ਼ਾਰਾਂ ਕੰਪਨੀਆਂ ਹਿੰਦੁਸਤਾਨ 'ਚ ਬਣ ਗਈਆਂ ਔਰ ਕੰਪਨੀਆਂ ਦਾ ਖਾਮਿਆਜ਼ਾ ਜਨਤਾ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਸਰਕਾਰ ਉਹਨਾਂ ਨੂੰ ਪੱਕਾ ਨਹੀਂ ਕਰਦੀ ਔਰ ਇਸ ਤਰ੍ਹਾਂ ਹੀ ਉਹਨਾਂ ਦਾ 6000, 7000 ਰੁਪਏ ਦੇ ਕੇ ਉਹਨਾਂ ਦਾ ਸ਼ੋਸ਼ਣ ਇਹ ਕੰਪਨੀ ਕਰਦੀ ਹੈ। ਔਰ ਜਬਕਿ ਹਰਿਆਣਾ ਕੇ ਅੰਦਰ ਯਹੀ ਆਊਟਸੋਰਸ ਕਰਮਚਾਰੀ ਹੈ, ਉਹ 25 ਤੋਂ 30 ਹਜ਼ਾਰ ਰੁਪਏ ਲੈ ਰਹੇ ਹੈ। ਇਹ ਦੇਖੋ, ਫਰਦ ਕੇਂਦਰ ਕੇ ਜਿਹੜੇ ਮੁਲਾਜ਼ਮ ਹੈ, ਜਿਨ੍ਹਾਂ ਨੂੰ 15-15 ਸਾਲ ਹੋ ਗਏ, ਜਿਸਕੀ ਅੱਧੀ ਲਾਈਫ ਸਰਕਾਰੀ ਮਹਿਕਮਾ ਦੇ ਵਿੱਚ ਆਪਣੇ ਕੰਮ ਕਰਦੇ ਹੋ ਗਏ, ਲੇਕਿਨ ਸਰਕਾਰ ਇਹਨਾਂ ਦਾ ਕੋਈ ਧਿਆਨ ਨਹੀਂ ਦੇ ਰਹੀ। ਇਸੀ ਕਰਕੇ ਮੁਲਾਜ਼ਮਾਂ ਦੇ ਵਿੱਚ ਰੋਸ ਦੀ ਲਹਿਰ ਦੇਖੀ ਜਾ ਰਹੀ ਹੈ, ਗੁੱਸਾ ਦੇਖਿਆ ਜਾ ਰਿਹਾ ਹੈ। ਔਰ ਪੂਰੇ ਪੰਜਾਬ ਦੇ ਵਿੱਚ ਅੱਜ ਕਰੀਬ 1.5 ਲੱਖ ਦੇ ਕਰੀਬ ਮੁਲਾਜ਼ਮ ਵੱਖ-ਵੱਖ ਥਾਵਾਂ ਤੇ ਆਪਣੀ ਮੰਗਾਂ ਲੈ ਕੇ, ਖਾਸ ਤੌਰ ਤੇ ਆਊਟਸੋਰਸ ਠੇਕਾ ਮੁਲਾਜ਼ਮ ਹੈ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, PTC news, Samana.
ਦਾ ਮੁੱਖ ਮੰਤਰੀ।
ਹਾਕਮ ਸਿੰਘ ਜੀ, ਮੰਗਾਂ ਕੀ ਹੈ, ਮੇਨ ਮੰਗ ਕੀ ਹੈ?
ਮੇਨ ਮੰਗਾਂ ਸਾਡੀਆਂ ਇਹ ਨੇ, ਜਿਵੇਂ ਬਿਜਲੀ ਬੋਰਡ ਦੇ ਵਿੱਚ, ਜਲ ਸਪਲਾਈ ਵਿਭਾਗ ਦੇ ਵਿੱਚ, ਫਰਦ ਕੇਂਦਰ ਦੇ ਵਿੱਚ, ਸੀਵਰੇਜ ਬੋਰਡ ਦੇ ਵਿੱਚ, ਵੱਖ-ਵੱਖ ਅਦਾਰਿਆਂ ਦੇ ਵਿੱਚ ਜਿੰਨੇ ਵੀ ਕੱਚੇ ਕਾਮੇ ਕੰਮ ਕਰਦੇ ਨੇ, ਕੰਪਨੀਆਂ, ਸੁਸਾਇਟੀਆਂ, ਪ੍ਰੋਜੈਕਟਾਂ ਦੇ ਅਧੀਨ ਐਨਲਿਸਟਮੈਂਟ ਆਊਟਸੋਰਸਿੰਗ ਵਰਕਰ ਨੇਗੇ ਜਿਹੜੇ, ਸਮੁੱਚੇ ਵਰਕਰਾਂ ਨੂੰ ਵਿਭਾਗ ਦੇ ਵਿੱਚ ਲੈ ਕੇ ਰੈਗੂਲਰ ਕਰਨ ਦੀ ਮੰਗ ਨੂੰ ਅੱਜ ਅਸੀਂ ਲੰਮੇ ਸਮੇਂ ਤੋਂ ਲੜਦੇ ਹਾਂ।
ਪੰਜਾਬ ਦੇ ਵਿੱਚ ਜਿਹੜੀ ਕੰਪਨੀਆਂ ਹੈ, ਕੰਪਨੀਆਂ ਵੱਲੋਂ ਸ਼ੋਸ਼ਣ ਕੀਤਾ ਜਾ ਰਿਹਾ ਮੁਲਾਜ਼ਮਾਂ ਦਾ। ਅਸੀਂ ਗੱਲਬਾਤ ਵੀ ਕਰਦੇ ਹਾਂ, ਫਰਦ ਕੇਂਦਰ ਦੇ ਮੁਲਾਜ਼ਮ ਵੀ ਪ੍ਰਦਰਸ਼ਨ ਸ਼ਾਮਿਲ ਹੋ?
ਹਾਂਜੀ, ਪ੍ਰਦਰਸ਼ਨ 'ਚ ਅਸੀਂ ਸਾਡੀਆਂ ਮੰਗਾਂ ਇਹੀ ਹੈ ਜੀ, ਅਸੀਂ ਕਈ ਸਾਲਾਂ ਤੋਂ ਕੰਮ ਕਰ ਰਹੇ ਹਾਂ ਮੀਟਰ ਰੀਡਰ ਦਾ, ਸਾਨੂੰ ਤਨਖਾਹ ਘੱਟ ਦਿੱਤੀ ਜਾਂਦੀ ਹੈ, ਉਸ ਕਰਕੇ ਸਾਨੂੰ ਪੱਕਾ ਕੀਤਾ ਜਾਵੇ ਤੇ ਸਾਡਾ ਮੋਰਚਾ ਪਟਿਆਲੇ ਚੱਲ ਰਿਹਾ ਜੀ, ਉਹਦੀ ਮੀਟਿੰਗ ਸਾਨੂੰ 21 ਤਰੀਕ ਦੀ ਦਿੱਤੀ ਗਈ ਹੈ।
ਤੁਹਾਡੀ ਮੰਗਾਂ ਕੀ ਹੈ? ਤੁਹਾਡੇ ਕਿੰਨੇ ਮੁਲਾਜ਼ਮ ਪੂਰੇ ਪੰਜਾਬ ਦੇ ਵਿੱਚ?
1900 ਮੀਟਰ ਰੀਡਰ ਹੈ ਜੀ।
ਠੀਕ ਹੈ। ਦੇਖੋ, ਮੀਟਰ ਰੀਡਰ ਹੈ ਉਹ ਜਿਹੜੇ ਔਰ ਵੱਖ-ਵੱਖ ਮਹਿਕਮੇ ਕੇ ਹੈ, ਫਰਦ ਕੇਂਦਰ ਕੀ ਵੀ ਹੈ। ਮੈਡਮ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਹੈ। ਕੀ ਨਾਮ ਬੇਟਾ ਤੁਹਾਡਾ?
ਸਰਬਜੀਤ ਕੌਰ ਜੀ।
ਹਾਂ, ਤੁਹਾਨੂੰ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਇੱਥੇ?
ਵੀ ਜੀ ਮੈਨੂੰ ਹੋ ਗਏ 15 ਸਾਲ।
15 ਸਾਲ। ਤੇ ਅਬ ਤੱਕ ਕੋਈ ਤੁਹਾਡਾ ਹੋਇਆ ਤਨਖਾਹ ਵਾਧਾ ਕਿਸ ਤਰ੍ਹਾਂ ਦਾ?
ਹਾਂਜੀ। ਸਾਡੇ ਤਨਖਾਹ 'ਚ ਵੀ ਵਾਧਾ ਨਹੀਂ ਹੁੰਦਾ ਹੈਗਾ ਤੇ ਰੈਗੂਲਰ ਦਾ ਵੀ ਕੋਈ ਸਿਸਟਮ ਨਹੀਂ ਹੈਗਾ ਜੀ।
ਕਿਸ ਤਰ੍ਹਾਂ ਕੰਪਨੀ ਸ਼ੋਸ਼ਣ ਕਰ ਰਹੀ ਹੈ?
ਕੰਪਨੀ ਜੀ ਸ਼ੋਸ਼ਣ ਕਰ ਰਹੀ ਹੈ, ਸਾਡੀ ਸੈਲਰੀ ਵੀ ਬਹੁਤ ਲੇਟ ਪੈ ਰਹੀ ਹੈ ਕਈ ਵਾਰੀ।
ਤੇ ਸਰਕਾਰ ਦੇ ਅਧਿਕਾਰੀ ਕੀ ਕਹਿੰਦੇ ਹੈ?
ਦੋ ਸਰਕਾਰ ਦੇ ਅਧਿਕਾਰੀ ਇਹੀ ਕਹਿ ਰਹੇ ਨੇ ਵੀ ਮੀਟਿੰਗਾਂ ਰੱਖ ਰਹੇ ਹਾਂ ਅਸੀਂ, ਤੁਹਾਡੇ ਬਾਰੇ ਸੋਚ ਵਿਚਾਰ ਕੀਤੀ ਜਾ ਰਹੀ ਹੈ, ਪਰ ਲਿਖਤੀ।
ਕਿੰਨਾ ਟਾਈਮ ਹੋ ਗਿਆ ਸਰਕਾਰ ਬਣੀ ਨੂੰ?
ਚੌਥਾ ਸਾਲ ਚੱਲ ਰਿਹਾ।
ਹਾਂਜੀ ਬਲਕਾਰ ਜੀ, ਤੁਹਾਡਾ ਮੁੱਦਾ?
ਸਾਡਾ ਮੁੱਦਾ ਮੇਨ ਇਹੀ ਹੈ ਜੀ, ਕਿਉਂਕਿ ਪੰਜਾਬ ਸਰਕਾਰ ਹੈ ਜੋ ਵਾਰ-ਵਾਰ ਸਾਨੂੰ ਮੀਟਿੰਗਾਂ ਦਾ ਸਮਾਂ ਦੇ ਕੇ ਵਾਰ-ਵਾਰ ਮੁੱਕਰੀ ਜਾ ਰਹੀ ਹੈਗੀ। ਕੋਈ ਮੀਟਿੰਗ ਦਾ ਹਾਲ ਤੱਕ ਕੋਈ ਹੱਲ ਨਹੀਂ ਕੱਢਿਆ। ਜਿਹੜੀ ਇਹਨਾਂ ਨੇ ਆਪਦੇ ਵੱਲੋਂ ਜੋ ਮੁਲਾਜ਼ਮਾਂ ਪ੍ਰਤੀ ਕਮੇਟੀ ਬਣਾਈ ਸੀ, ਉਸ ਦਾ ਮੇਨ ਜੋ ਮੁੱਖ ਆਪਣਾ ਹਰਪਾਲ ਸਿੰਘ ਚੀਮਾ ਜੀ ਨੇ, ਉਹਨਾਂ ਵੱਲੋਂ ਹਾਲ ਤੱਕ ਕਿਸੇ ਤਰ੍ਹਾਂ ਦਾ ਵੀ ਕਿਸੇ ਮੁਲਾਜ਼ਮ ਦਾ ਹੱਲ ਨਹੀਂ ਕੀਤਾ ਗਿਆ। ਵਾਰ-ਵਾਰ ਮੀਟਿੰਗਾਂ ਦੇ ਕੇ ਮੁੱਕਰ ਰਹੇ ਨੇ। ਉਸ ਦੇ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਅੱਜ ਤੱਕ ਹਜ਼ਾਰਾਂ ਦੀ ਤਾਦਾਦ ਦੇ ਪੂਰੇ ਪੰਜਾਬ ਦੇ ਵਿੱਚ ਇਹ ਪੁਤਲੇ ਫੂਕ ਰਹੇ ਨੇ।
ਟੋਟਲ ਮੁਲਾਜ਼ਮ ਤੁਹਾਡੇ
ਠੇਕੇ ਵਾਲੇ ਤਕਰੀਬਨ ਜੀ ਇਕੱਲੇ ਵਾਟਰ ਸਪਲਾਈ ਦੇ ਕਿ ਸਾਰਿਆਂ ਦੇ?
ਸਾਰਿਆਂ ਦੇ?
ਸਾਰਿਆਂ ਦੇ 1 ਲੱਖ 1.5 ਲੱਖ ਦੇ ਕਰੀਬ ਹੈ ਜੀ ਮੁਲਾਜ਼ਮ ਜੀ ਉਹ।